ਮੈਂ ਜਿਹੜੀ ਆਪਣੀ ਬਠਿੰਡਾ ਦੀ ਸੈਂਟਰਲ ਜੇਲ੍ਹ ਹੈ, ਉਸ ਦੇ ਸੰਬੰਧ ਵਿੱਚ ਉਹ ਮੋਬਾਈਲ ਮਿਲਣ ਦੇ, ਸਿਮ ਕਾਰਡ ਮਿਲਣ ਦੇ, ਬੈਟਰੀਆਂ ਮਿਲਣ ਦੇ ਸੰਬੰਧੀ ਕੁਝ ਇਨਫੋਰਮੇਸ਼ਨ ਥਾਣਾ ਕੈਂਟ ਤੋਂ ਬਠਿੰਡਾ ਤੋਂ ਮੰਗੀ ਗਈ ਸੀ, ਜਿਹਦੇ ਵਿੱਚ ਕਿ ਮੈਨੂੰ ਸੂਚਨਾ ਜੋ ਮਿਲੀ ਹੈ, ਉਹ ਆਂਕੜੇ ਥੋੜ੍ਹਾ ਜਿਹਾ ਹੈਰਾਨੀ ਕਰਨ ਵਾਲੇ ਆ, ਖੁਲਾਸਾ ਕਰਨ ਵਾਲੇ ਆ। ਖੁਲਾਸਾ ਇਹ ਹੈ ਵੀ ਜੇ ਪਿਛਲੇ 5 ਸਾਲ ਦਾ ਤਕਰੀਬਨ ਮੈਨੂੰ ਡਾਟਾ ਮਿਲਿਆ 2018 ਤੋਂ ਬਾਅਦ ਦਾ 13 ਜੁਲਾਈ 2023 ਤੱਕ ਦਾ, ਉਸ ਦੇ ਵਿੱਚ 281 248 ਮੋਬਾਈਲ ਫੋਨ ਬਰਾਮਦ ਹੋਣ ਦਾ ਉਸ 'ਚ ਆਂਕੜੇ ਸਾਹਮਣੇ ਆਏ ਆ 5 ਸਾਲ ਦੇ, 5.5 ਸਾਲ ਦੇ ਵਿੱਚ, ਤੇ ਉਸ ਦੇ ਵਿੱਚ 81 ਸਿਮ ਕਾਰਡ ਬਰਾਮਦ ਹੋਏ ਆ, 150 ਮੋਬਾਈਲ ਦੀਆਂ ਬੈਟਰੀਆਂ ਬਰਾਮਦ ਹੋ ਚੁੱਕੀਆਂ ਜੇਲ੍ਹ ਦੇ ਵਿੱਚੋਂ। ਤੇ ਜਿਹੜੀ ਜੇਲ੍ਹ ਪ੍ਰਸ਼ਾਸਨ ਵੱਲੋਂ ਜਾਂ ਜੇਲ੍ਹ ਅਧਿਕਾਰੀ ਵੱਲੋਂ FIR ਦਰਜ ਕਰਵਾਈ ਗਏ ਨੇ, ਉਹ 167 FIR ਦਰਜ ਕਰਵਾਈ ਜਾ ਚੁੱਕੀਆਂ ਨੇ। ਹੁਣ ਜਦੋਂ ਇੱਕ ਹਾਈ ਸਿਕਿਉਰਿਟੀ ਜੇਲ੍ਹ ਦੇ ਪਰਪਸ ਵੱਲੋਂ ਮੰਨੀ ਜਾਂਦੀ ਹੈ ਬਠਿੰਡਾ ਜੇਲ੍ਹ, ਕਾਫੀ ਦੂਰੋਂ ਦੂਰੋਂ ਗੈਂਗਸਟਰ ਲਿਆ ਕੇ ਜੇਲ੍ਹ ਦੇ ਵਿੱਚ ਰੱਖੇ ਜਾਂਦੇ ਆ ਤਾਂ ਕਿ ਸਿਕਿਉਰਿਟੀ ਦੇ ਪਰਪਸ ਵਾਸਤੇ ਜਾਣਿਆ ਜਾਂਦਾ ਹੈ। ਤੇ ਹੁਣ ਉਹਦੇ ਵਿੱਚੋਂ 248 ਮੋਬਾਈਲ ਫੋਨ ਬਰਾਮਦ ਹੋਣਾ, ਇਹ ਵੀ ਇੱਕ ਚਿੰਤਾ ਦਾ ਬਹੁਤ ਵੱਡਾ ਵਿਸ਼ਾ ਹੈ। ਇਹਦੀ ਵੀ ਜਾਂਚ ਕਰਾਉਣ ਹੋਣੀ ਚਾਹੀਦੀ ਹੈ ਬਹੁਤ ਜ਼ਰੂਰੀ ਵੱਡੀ, ਵੀ ਕਿੱਥੋਂ ਮੋਬਾਈਲ ਆ ਰਹੇ, ਕਿਵੇਂ ਆ ਰਹੇ ਆ, ਜੈਮਰ ਲੱਗੇ ਹੋਏ ਆ, ਜੈਮਰ ਲੱਗੇ ਹੋਣ ਦੇ ਬਾਵਜੂਦ ਇਹ ਮੋਬਾਈਲ ਕਿਵੇਂ ਕੰਮ ਕਰਦੇ ਆ ਉੱਥੇ, ਜਾਂ ਇਹ ਮੋਬਾਈਲ ਪਹੁੰਚਣ ਦਾ ਉੱਥੇ ਕਾਰਨ ਕੀ ਹੈ ਬਾਹਰੋਂ ਇੱਥੇ। ਕਿਉਂਕਿ ਪੰਜਾਬ ਸਰਕਾਰ ਦੀ ਸੈਂਟਰਲ ਜੇਲ੍ਹ ਦੇ ਨਾਲ ਨਾਲ ਇਹਦੇ ਕੇਂਦਰੀ ਸੁਰੱਖਿਆ ਬਲ ਦੇ ਜਵਾਨ ਵੀ ਇੱਥੇ ਤੈਨਾਤ ਹੈ, ਪੰਜਾਬ ਪੁਲਿਸ ਦੇ ਵੀ ਹੈ, ਜੇਲ੍ਹ ਪ੍ਰਸ਼ਾਸਨ ਦੇ ਵੀ ਤੈਨਾਤ ਹੈ ਇੱਥੋਂ। ਹੁਣ ਇੰਨੇ ਨਾ ਪ੍ਰਸ਼ਾਸਨ ਦੇ ਇੰਨੀ ਇੰਨੀ ਪੁਲਿਸ ਫੋਰਸ ਜਾਂ ਕੇਂਦਰੀ ਸੁਰੱਖਿਆ ਬਲ ਮੌਜੂਦ ਹੋਣ ਦੇ ਬਾਵਜੂਦ ਇੰਨੇ ਮੋਬਾਈਲ ਮਿਲਣਾ ਬਹੁਤ ਹੈਰਾਨੀ ਵਾਲੀ ਗੱਲ ਹੈ। ਇਹ ਚੀਜ਼ ਜਿਹੜੇ ਆਂਕੜੇ ਸਾਹਮਣੇ ਆਇਆ, ਇਹ ਬਹੁਤ ਵੱਡਾ ਖੁਲਾਸਾ ਖੁਦ ਆਂਕੜੇ ਖੁਦ ਬੋਲ ਕੇ ਕਰ ਰਿਹਾ, ਮੈਂ ਨਹੀਂ ਖੁਦ ਕਰ ਰਿਹਾ। ਜਿਹੜੇ ਮੋਬਾਈਲ ਹੈ, ਚਾਹੇ ਉਹ ਕਿਸੇ ਮਿਲੀ ਭਗਤ ਨਾਲ, ਚਾਹੇ ਉਹ ਕੇਂਦਰੀ ਸੁਰੱਖਿਆ ਬਲ ਹੈ, ਜਾਂ ਉਹ ਪੰਜਾਬ ਪੁਲਿਸ ਦੇ ਜਵਾਨ ਹੈ, ਜਾਂ ਜੇਲ੍ਹ ਪ੍ਰਸ਼ਾਸਨ ਹੈ, ਤੇ ਜਾਂ ਕੋਈ ਹਵਾਲਾਤੀ ਹੈ ਕੈਦੀ ਨੂੰ ਮੁਲਾਕਾਤ ਕਰਨ ਵਾਲੇ ਉਹਨਾਂ ਦੇ ਪਰਿਜਨ ਹੈ ਜਾਂ ਕੋਈ ਰਿਸ਼ਤੇਦਾਰ ਹੈ, ਉਹਨਾਂ ਨੂੰ ਨਹੀਂ ਪਹੁੰਚਾਏ ਗਏ। ਪਰ ਮੈਂ ਚਾਹੇ ਕੋਈ ਵੀ ਹੋਵੇ, ਪਰ ਸਾਰੇ ਕਿਸੇ ਪਾਰਸ਼ੈਲਿਟੀ ਹੋਣੀ ਚਾਹੀਦੀ, ਬਰਾਬਰ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਜਿਹਨਾਂ ਬੰਦਿਆਂ ਨੇ ਵੀ ਇਹ ਮੋਬਾਈਲ ਅੰਦਰ ਪਹੁੰਚਾਇਆ, ਮੋਬਾਈਲ ਹੋ ਗਿਆ, ਸਿਮ ਕਾਰਡ ਹੋ ਗਿਆ, ਬੈਟਰੀ ਹੋ ਗਿਆ, ਨਸ਼ੇ ਹੋ ਗਿਆ, ਜਿਹੜੇ ਕਿ ਗੈਰ ਕਾਨੂੰਨੀ ਚੀਜ਼ਾਂ ਉੱਥੇ ਜਾਂਦੀਆਂ ਨੇ। ਹੁਣ ਕਦੇ ਇਹ ਜੀ ਜਿਹੜੀ ਹੁਣ ਮੈਨੂੰ RTI ਮਿਲੀ ਹੈ, ਇਸ ਦੇ ਆਂਕੜੇ ਲੈ ਕੇ ਇਹਦੇ ਕਾਪੀਆਂ ਨਾਲ ਲਗਾ ਕੇ ਮਾਨਯੋਗ CM Punjab ਨੂੰ ਤੇ ਮਾਨਯੋਗ DGP Punjab ਨੂੰ ਲਿਖਿਆ ਜਾਊਗਾ ਤੇ ਇਹਦੇ ਵਾਸਤੇ ਉਹਨਾਂ ਨੂੰ ਧਿਆਨ 'ਚ ਲਿਆਤਾ ਜਾਊਗਾ, ਇੱਕ ਜੇਲ੍ਹ ਦੇ ਵਿੱਚੋਂ ਇੰਨੇ ਇੰਨੇ ਮੋਬਾਈਲ ਬਰਾਮਦ ਹੋ ਰਹੇ ਹੈ ਹਾਈ ਸਿਕਿਉਰਿਟੀ ਜੇਲ੍ਹ ਦੇ ਅੰਦਰੋਂ, ਦੂਜੇ ਜੇਲ੍ਹਾਂ ਦਾ ਹਾਲੇ ਪਤਾ ਨਹੀਂ ਕੀ ਹਾਲ ਹੋਏਗਾ। ਤੇ ਇਹਨਾਂ ਉੱਤੇ ਨੱਥ ਪਾਉਣ ਦੀ ਬਹੁਤ ਵੱਡੀ ਜ਼ਰੂਰਤ ਹੈ, ਕਿਉਂਕਿ ਪਿਛਲੀ ਸਰਕਾਰ ਮੌਜੂਦਾ ਸਮੇਂ ਵੀ ਸੇਮ ਆਂਕੜੇ ਸਾਹਮਣੇ ਆਉਂਦੇ ਰਹੇ ਹੈ ਤੇ ਜਿਹੜੀ ਆ ਸਰਕਾਰ ਹੁਣ ਚੱਲ ਰਹੀ ਹੈ ਮੌਜੂਦਾ ਸਰਕਾਰ, ਇਹਨੂੰ ਕਹਿੰਦੇ ਨੇ, ਇਹਨੂੰ 1.5 1.75 ਸਾਲ ਹੋ ਗਏ ਤੇ ਇਹ ਵੀ ਮੋਬਾਈਲ ਜੇਲ੍ਹ 'ਚ ਪਹੁੰਚਣ ਤੇ ਨੱਥ ਪਾਉਣ ਦੇ ਵਿੱਚ ਬਿਲਕੁਲ ਨਾਕਾਮ ਰਹੀ ਹੈ।
ਕਰਫਿਊ ਦੌਰਾਨ ਕਿੰਨੇ ਮੋਬਾਈਲ ਫੋਨ ਮਿਲੇ?
ਮੈਂ ਇਹ ਦੱਸਣਾ ਨੇ, ਜਿਹੜੇ ਮੇਰੇ ਕੋਲ 2018 ਤੋਂ ਬਾਅਦ ਆਂਕੜੇ ਆਏ ਆ, 121 ਮੋਬਾਈਲ ਇਕੱਲੇ ਕਰੋਨਾ ਕਾਲ ਦੇ ਵਿੱਚ ਬਰਾਮਦ ਹੋਏ ਆ। ਜਿਹੜੇ ਵੀ ਆਂਕੜੇ ਹੈ FIR ਦੇ, ਮੋਬਾਈਲ ਦੇ, ਬੈਟਰੀਆਂ ਬਰਾਮਦ ਹੋਣ ਦੇ FIR ਦੇ, ਸਭ ਤੋਂ ਵੱਧ ਇਹ ਕਰੋਨਾ ਕਾਲ ਦੇ ਵਿੱਚ। ਦੇਖੋ, ਜਦ ਕਿ ਸਾਰਾ ਸ਼ਹਿਰ ਲੋਕ ਸੀਗਾ ਤੇ ਉਸ ਟਾਈਮ ਵੀ ਜੇਲ੍ਹ ਦੇ ਵਿੱਚ ਮੋਬਾਈਲ ਮਿਲਦੇ ਰਹੇ ਆ, ਸਿਮ ਮਿਲਦੇ ਰਹੇ, ਕਿੱਥੋਂ ਪਹੁੰਚੇ, ਕਿਵੇਂ ਮਿਲਦੇ ਸੀ, ਕੀ ਹਿਸਾਬ, ਇਹ ਵੀ ਜਾਂਚ ਨਾਲ ਵੀ।